ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ ਕੁਕਿੰਗ ਚੈਨਲ Khana Manpasand Punjabi ਵਿੱਚ। ਤੇ ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਜ਼ਿਆਦਾ ਹੈਲਦੀ ਤੇ ਵਧੀਆ ਰੈਸਿਪੀ ਸ਼ੇਅਰ ਕਰਨ ਜਾ ਰਹੀ ਹਾਂ। ਮੈਂ ਬਣਾਵਾਂਗੀ ਇਹ ਕਾਲੇ ਛੋਲਿਆਂ ਦਾ ਪੁਲਾਓ। ਤੇ ਇਸ ਵਾਸਤੇ ਮੈਂ ਸਭ ਤੋਂ ਪਹਿਲਾਂ ਲਿੱਤੇ ਨੇ ਇੱਕ ਕੌਲੀ ਕਾਲੇ ਛੋਲੇ, ਜਿਨ੍ਹਾਂ ਨੂੰ 3-4 ਘੰਟੇ ਵਾਸਤੇ ਮੈਂ ਭਿਓ ਦਿੱਤਾ ਸੀ ਤੇ ਫੁੱਲ ਕੇ ਇਹ ਸਵਾ ਕੌਲੀ ਹੋ ਗਏ ਨੇ। ਤੇ ਹੁਣ ਆਪਾਂ ਇਹਨਾਂ ਨੂੰ ਬੋਇਲ ਕਰਾਂਗੇ। ਅਸੀਂ ਇਹਨਾਂ ਦਾ ਪਾਣੀ ਵੀ ਨਹੀਂ ਸੁੱਟਣਾ, ਉਹ ਬਹੁਤ ਜ਼ਿਆਦਾ ਤਾਕਤ ਵਾਲਾ ਹੁੰਦਾ ਹੈ ਤੇ ਇਸ ਵਾਸਤੇ ਮੈਂ ਉਸ ਦਾ ਇਸਤੇਮਾਲ ਵੀ ਪੁਲਾਅ ਬਣਾਉਣ ਵਿੱਚ ਕਰਾਂਗੀ। ਪੁਲਾਅ ਦਾ ਕਲਰ ਜਿਹੜਾ ਹੈ ਉਹ ਥੋੜ੍ਹਾ ਜਿਹਾ ਬਰਾਊਨ ਜਿਹਾ ਹੋ ਜਾਂਦਾ ਹੈ, ਬਟ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਤੁਹਾਨੂੰ ਕਾਲੇ ਛੋਲੇ ਤੇ ਚੌਲ ਅਲੱਗ-ਅਲੱਗ ਬਣਾਉਣ ਦੀ ਲੋੜ ਨਹੀਂ ਹੈ, ਇਸ ਵਾਸਤੇ ਆਪਾਂ ਇਕੱਠੇ ਹੀ ਬਣਾ ਰਹੇ ਹਾਂ ਤੇ ਟਾਈਮ ਵੀ ਕਮ ਲੱਗਦਾ ਹੈ ਤੇ ਟੇਸਟੀ ਵੀ ਬਹੁਤ ਜ਼ਿਆਦਾ ਲੱਗਦਾ ਹੈ। ਜੇ ਤੁਹਾਡੇ ਕੋਲ ਟਾਈਮ ਕਮ ਹੋਏ ਤਾਂ ਤੁਸੀਂ ਇਸ ਰੈਸਿਪੀ ਨੂੰ ਬਣਾ ਸਕਦੇ ਹੋ। ਤੇ ਹੁਣ ਆਪਾਂ ਇੱਕ ਕੌਲੀ ਕਾਲੇ ਛੋਲਿਆਂ ਵਿੱਚ 3 ਕੌਲੀ ਪਾਣੀ ਇਹਦੇ ਵਿੱਚ ਪਾ ਦਿੱਤਾ ਹੈ ਮੈਂ, ਤੇ ਹੁਣ ਆਪਾਂ ਇਹਨੂੰ ਲਾਵਾਂਗੇ ਸੀਟੀਆਂ। ਉਸ ਤੋਂ ਪਹਿਲਾਂ ਐਡ ਕਰਾਂਗੇ ਅੱਧਾ ਛੋਟਾ ਚਮਚ ਨਮਕ ਤੇ ਇੱਕ ਛੋਟਾ ਚਮਚ ਦੇਸੀ ਘਿਓ ਐਡ ਕੀਤਾ। ਇਹਦੇ ਨਾਲ ਜਿਹੜੀ ਜਦ ਛੋਟੇ ਕੁੱਕਰ ਵਿੱਚ ਸੀਟੀਆਂ ਆਉਂਦੀਆਂ ਨੇ ਤੇ ਪਾਣੀ ਜਿਹੜਾ ਉਹ ਬਾਹਰ ਨਹੀਂ ਸੁੱਟਦਾ ਕੁੱਕਰ ਸੀਟੀ ਤੋਂ, ਤੇ ਇਸ ਵਾਸਤੇ ਮੈਂ ਇਹਦੇ ਵਿੱਚ ਨਮਕ ਐਡ ਕੀਤਾ, ਘਿਓ ਐਡ ਕੀਤਾ ਹੈ। ਤੇ ਹੁਣ ਆਪਾਂ ਇਹਨੂੰ 5 ਸੀਟੀਆਂ ਲਾਵਾਂਗੇ, ਕਿਉਂਕਿ ਕਾਲੇ ਛੋਲੇ ਜਿਹੜੇ ਨੇ ਉਹ ਪੂਰੀ ਤਰੀਕੇ ਨਾਲ ਗਲਣੇ ਚਾਹੀਦੇ ਨੇ, ਤੇ ਇਸ ਵਾਸਤੇ ਇਹਨੂੰ 5 ਸੀਟੀਆਂ ਲਾਵਾਂਗੀ। ਜੇ ਤੁਹਾਡਾ ਕੁੱਕਰ ਵੱਡਾ ਹੈ ਤੇ ਤੁਸੀਂ 3 ਤੋਂ 4 ਸੀਟੀਆਂ ਵੀ ਲਾ ਸਕਦੇ ਹੋ। ਤੇ 5 ਸੀਟੀਆਂ ਲਾ ਲਈਆਂ ਨੇ ਮੈਂ ਇਹਨੂੰ। ਤੇ ਹੁਣ ਤੁਸੀਂ ਵੇਖ ਸਕਦੇ ਹੋ ਕਾਲੇ ਛੋਲੇ ਪੂਰੀ ਤਰੀਕੇ ਨਾਲ ਕੁੱਕ ਹੋ ਚੁੱਕੇ ਨੇ, ਤੁਸੀਂ ਦਬਾ ਕੇ ਚੈੱਕ ਵੀ ਕਰ ਸਕਦੇ ਹੋ। ਤੇ ਹੁਣ ਆਪਾਂ ਇਹਦਾ ਪਾਣੀ ਸੁੱਟਾਂਗੇ ਨਹੀਂ, ਇਹਨੂੰ ਅਲੱਗ ਬਰਤਨ ਵਿੱਚ ਕੱਢ ਲਾਂਗੇ। ਤੇ ਸੇਮ ਕੁੱਕਰ ਵਿੱਚ ਮੈਂ ਪੁਲਾਓ ਬਣਾਵਾਂਗੀ, ਤੇ ਇਹਦੇ ਵਾਸਤੇ ਪਾਣੀ ਤੇ ਛੋਲੇ ਆਪਾਂ ਅਲੱਗ ਕਰ ਲਾਂਗੇ। ਤੇ ਪਾਣੀ ਜਿਹੜਾ ਹੈ ਉਹ ਮੇਜਰ ਕਰਕੇ ਬਾਅਦ 'ਚ ਮੈਂ ਚੌਲਾਂ ਵਿੱਚ ਹੀ ਐਡ ਕਰਨਾ ਹੈ। ਤੇ ਚੌਲ ਜਿਹੜੇ ਸਨ ਮੈਂ ਉਹ ਇੱਕ ਗਲਾਸ ਜਿੰਨੇ ਭਿਓ ਦਿੱਤੇ ਸੀ। ਇਹ ਬਾਸਮਤੀ ਰਾਈਸ ਨੇ, ਜਿਹੜੇ ਲੌਂਗ ਗ੍ਰੇਨ ਬਾਸਮਤੀ ਹੁੰਦਾ ਹੈ, ਲੰਬਾ ਵਾਲਾ, ਪੁਲਾਓ ਵਾਸਤੇ ਯੂਜ਼ ਹੁੰਦਾ ਹੈ, ਤੇ ਉਹ ਲਿੱਤਾ ਮੈਂ ਇੱਥੇ ਇੱਕ ਮੱਗ ਜਿਹੜਾ ਵਿਖਾਇਆ ਸੀ, ਇਹਦੇ ਨਾਲ ਮੈਂ ਚੌਲ ਨਾਪੇ ਨੇ ਤੇ ਇੱਕ ਮੱਗ ਜਿੰਨੇ ਚੌਲ ਨੇ। ਤੇ ਹੁਣ ਆਪਾਂ ਲਵਾਂਗੇ 2 ਵੱਡੇ ਚਮਚ ਤੇਲ। ਬਹੁਤ ਜ਼ਿਆਦਾ ਤੇਲ ਯੂਜ਼ ਕਰਨ ਦੀ ਲੋੜ ਨਹੀਂ ਹੈ, ਤੁਸੀਂ ਦੇਸੀ ਘਿਓ ਵਿੱਚ ਵੀ ਬਣਾ ਸਕਦੇ ਹੋ, ਬਟ ਸਰਦੀਆਂ ਵਿੱਚ ਜਿਹੜਾ ਹੈ ਘਿਓ ਜੰਮ ਜਾਂਦਾ ਹੈ, ਤੇ ਇਸ ਵਾਸਤੇ ਮੈਂ ਤੇਲ ਦਾ ਯੂਜ਼ ਕੀਤਾ ਹੈ। ਤੇ ਹੁਣ ਆਪਾਂ ਇੱਕ ਛੋਟਾ ਚਮਚ ਜੀਰਾ, 2 ਛੋਟੇ ਤੇਜ ਪੱਤੇ, ਅੱਧੀ ਮੋਟੀ ਇਲਾਚੀ ਤੇ 2 ਲੌਂਗ ਤੇ ਮਾੜਾ ਜਿਹਾ ਦਾਲਚੀਨੀ ਦਾ ਟੁਕੜਾ ਐਡ ਕੀਤਾ। ਬਹੁਤ ਜ਼ਿਆਦਾ ਖੜੇ ਮਸਾਲੇ ਪਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਤੇ ਅਦਰਕ ਤੇ ਲਸਣ ਦਾ ਪੇਸਟ ਬਣਾ ਕੇ ਐਡ ਕੀਤਾ ਹੈ ਇੱਕ ਵੱਡਾ ਚਮਚ। ਤੇ ਹੁਣ ਆਪਾਂ ਪਾਵਾਂਗੇ ਲੰਬੇ ਲੰਬੇ ਕੱਟੇ ਹੋਏ ਪਿਆਜ਼। ਇਸ ਤਰੀਕੇ ਨਾਲ ਬਹੁਤ ਹੀ ਚੰਗੇ ਲੱਗਦੇ ਨੇ ਪੁਲਾਓ ਵਿੱਚ। ਤੇ ਇੱਕ ਪਿਆਜ਼ ਜਿਹੜਾ ਹੈ ਵੱਡੇ ਸਾਈਜ਼ ਦਾ ਉਹ ਕੱਟ ਕਰ ਲਿੱਤਾ ਸੀ ਮੈਂ, ਸਲਾਈਸ ਕਰ ਲਿੱਤਾ ਸੀ। ਤੇ ਹੁਣ ਆਪਾਂ ਇਹਨਾਂ ਨੂੰ ਭੁੰਨਾਂਗੇ 1 ਤੋਂ 2 ਮਿੰਟ ਵਾਸਤੇ। ਬਹੁਤ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ ਹੈ ਇਸ ਨੂੰ।
ਤੇ ਇਹ ਜਿਹੜਾ ਪੁਲਾਓ ਹੈ, ਇਹ ਤਾਕਤ ਵੀ ਦਿੰਦਾ ਹੈ, ਗਰਮੀ ਵੀ ਦਿੰਦਾ ਹੈ ਤੇ ਸਵਾਦ ਵੀ ਬਹੁਤ ਜ਼ਿਆਦਾ ਲੱਗਦਾ ਹੈ। ਬੱਚਿਆਂ ਨੂੰ ਵੀ ਬੜਾ ਪਸੰਦ ਆਉਂਦਾ ਹੈ। ਤੁਸੀਂ ਟਿਫਨ ਵਿੱਚ ਵੀ ਬਣਾ ਸਕਦੇ ਹੋ ਤੇ ਲੰਚ ਵਿੱਚ ਵੀ, ਤੁਹਾਡੀ ਮਰਜ਼ੀ ਹੈ। ਤੁਸੀਂ ਰਾਇਤੇ ਨਾਲ ਵੀ ਸਰਵ ਕਰ ਸਕਦੇ ਹੋ। ਤੇ ਇੱਥੇ ਪਿਆਜ਼ ਜਿਹੜੇ ਨੇ ਉਹ ਭੁੰਨ ਚੁੱਕੇ ਨੇ ਤੇ ਹੁਣ ਆਪਾਂ ਐਡ ਕਰ ਦਾਂਗੇ ਇੱਕ ਵੱਡੇ ਸਾਈਜ਼ ਦਾ ਟਮਾਟਰ, ਉਹ ਵੀ ਮੈਂ ਚੌਪ ਕਰਕੇ ਐਡ ਕੀਤਾ ਹੈ। ਤੇ ਜਦ ਸਾਡੇ ਪਿਆਜ਼ ਤੇ ਟਮਾਟਰ ਜਿਹੜੇ ਨੇ ਕੁੱਕ ਹੋ ਜਾਣਗੇ ਤਾਂ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਗੈਸ ਦਾ ਫਲੇਮ ਬਿਲਕੁਲ ਲੋ ਕਰ ਦਿੱਤਾ ਹੈ। ਅੱਧਾ ਛੋਟਾ ਚਮਚ ਤਿੱਖੀ ਲਾਲ ਮਿਰਚ ਐਡ ਕੀਤੀ ਹੈ ਮੈਂ, ਇੱਕ ਵੱਡਾ ਚਮਚ ਧਨੀਏ ਦਾ ਪਾਊਡਰ ਤੇ ਨਾਲ ਹੀ ਆਪਾਂ ਪਾਵਾਂਗੇ ਇੱਕ ਛੋਟਾ ਚਮਚ ਨਮਕ। ਨਮਕ ਜਿਹੜਾ ਹੈ ਉਹ ਉਸ ਹਿਸਾਬ ਨਾਲ ਪਾਣਾ ਹੈ ਜਿਵੇਂ ਕਿ ਅਸੀਂ ਛੋਲਿਆਂ ਵਿੱਚ ਵੀ ਐਡ ਕੀਤਾ ਸੀ। ਤੇ ਅੱਧਾ ਛੋਟਾ ਚਮਚ ਜੀਰੇ ਦਾ ਪਾਊਡਰ। ਤੁਸੀਂ ਗਰਮ ਮਸਾਲਾ ਵੀ ਪਾ ਸਕਦੇ ਹੋ, ਬਟ ਮੈਂ ਗਰਮ ਮਸਾਲਾ ਨਹੀਂ ਪਾਇਆ ਕਿਉਂਕਿ ਅਸੀਂ ਸਾਬੂਤ ਯਾਨੀ ਕਿ ਖੜੇ ਮਸਾਲੇ ਜਿਹੜੇ ਸਨ ਉਹ ਐਡ ਕੀਤੇ ਸਨ। ਤੇ ਹੁਣ ਆਪਾਂ ਪਾਵਾਂਗੇ ਬਹੁਤ ਹੀ ਮਾੜੀ ਜੀ ਹਲਦੀ, 1/4 ਚਮਚ ਜਿੰਨੀ, ਕਿਉਂਕਿ ਛੋਲਿਆਂ ਦੇ ਪਾਣੀ ਦਾ ਜਿਹੜਾ ਹੈ ਉਹ ਵੀ ਸਵਾਦ ਆਏਗਾ ਤੇ ਇਸ ਵਾਸਤੇ ਮੈਂ ਬਹੁਤ ਹੀ ਥੋੜ੍ਹੀ ਜਿੰਨੀ ਹਲਦੀ ਐਡ ਕੀਤੀ ਹੈ। ਤੇ ਮਸਾਲੇ ਪਾਉਣ ਵੇਲੇ ਤੁਸੀਂ ਗੈਸ ਦਾ ਫਲੇਮ ਸਲੋ ਰੱਖਣਾ, ਨਹੀਂ ਤਾਂ ਜਿਹੜਾ ਗੈਸ ਹੈ ਮਸਾਲੇ ਨੇ ਉਹ ਸੜ ਜਾਂਦੇ ਨੇ। ਤੇ ਹੁਣ ਆਪਾਂ ਪਾਣੀ ਜਿਹੜਾ ਉਹ ਮੇਜਰ ਕਰ ਲਾਂਗੇ ਤੇ ਮੈਂ ਸੇਮ ਮੱਗ ਵਿੱਚ ਪਾ ਰਹੀ ਹਾਂ ਜਿਹਦੇ ਨਾਲ ਮੈਂ ਚੌਲ ਲਿੱਤੇ ਸਨ। ਤੇ ਤੁਸੀਂ ਵੇਖ ਸਕਦੇ ਹੋ ਪੌਣਾ ਕੱਪ ਹੈ ਤੇ ਮੈਂ ਇਹਨੂੰ ਪਾਣੀ ਪਾ ਕੇ ਪੂਰਾ ਕੱਪ ਕਰ ਲਾਂਗੀ ਤਾਂ ਕਿ ਪਾਣੀ ਜਿਹੜਾ ਹੈ ਪੁਲਾਓ ਵਿੱਚ ਪਾਉਂਦੇ ਹੋਏ ਕੋਈ ਪ੍ਰੋਬਲਮ ਨਾ ਆਏ। ਤੇ ਆਪਾਂ ਛੋਲੇ ਐਡ ਕਰ ਦਾਂਗੇ ਕੁੱਕ ਕੀਤੇ ਹੋਏ ਤੇ ਨਾਲ ਹੀ ਆਪਾਂ ਭਿੱਜੇ ਹੋਏ ਚੌਲ ਵੀ ਪਾ ਦਾਂਗੇ। ਇਹ ਇੱਕ ਗਲਾਸ ਯਾਨੀ ਕਿ ਇੱਕ ਮੱਗ ਜਿਹੜਾ ਸੀ ਉਹ ਹੈ ਪਾਣੀ, ਹੁਣ ਆਪਾਂ ਇਸੇ ਹਿਸਾਬ ਨਾਲ ਪਾਣਾ ਹੈ। ਤੇ ਹੁਣ ਆਪਾਂ ਐਡ ਕਰਾਂਗੇ ਪਾਣੀ ਤੇ ਛੋਲਿਆਂ ਦਾ ਪਾਣੀ ਜਿਹੜਾ ਹੈ ਉਹ ਮੈਂ ਇੱਕ ਮੱਗ ਕਰ ਲਿੱਤਾ ਹੈ। ਤੇ ਹੁਣ ਤੁਸੀਂ ਵੇਖ ਸਕਦੇ ਹੋ ਅਸੀਂ ਇਸ ਨੂੰ ਬੜੇ ਪੋਲੇ ਪੋਲੇ ਹੱਥ ਨਾਲ ਚਲਾਉਣਾ ਹੈ ਤਾਂ ਕਿ ਚੌਲ ਜਿਹੜੇ ਨੇ ਉਹ ਟੁੱਟਣੇ ਨਹੀਂ ਚਾਹੀਦੇ ਨੇ। ਤੇ ਇੱਥੇ ਚੌਲ ਤੇ ਛੋਲੇ ਮਿਕਸ ਹੋ ਚੁੱਕੇ ਨੇ। ਤੇ ਹੁਣ ਮੈਂ ਇਹਨੂੰ ਇੱਕ ਗਲਾਸ ਕਰ ਲਿੱਤਾ ਸੀ ਥੋੜ੍ਹਾ ਜਿਹਾ ਪਾਣੀ ਮਿਲਾ ਕੇ, ਤੇ ਆਪਾਂ ਇੱਕ ਮੱਗ ਤਾਂ ਇਹੀ ਵਾਲਾ ਪਾਣੀ ਯੂਜ਼ ਕਰ ਰਹੇ ਹਾਂ ਤੇ ਅੱਧਾ ਮੱਗ ਜਿਹੜਾ ਹੈ ਉਹ ਸਿੰਪਲ ਪਾਣੀ ਲਿੱਤਾ ਹੈ ਕਿਉਂਕਿ ਸਾਡੇ ਚੌਲ ਜਿਹੜੇ ਨੇ ਉਹ ਉਹਨਾਂ 'ਚ 1.5 ਗੁਣਾ ਪਾਣੀ ਪੈਂਦਾ ਹੈ। ਜੇ ਤੁਸੀਂ 20 ਮਿੰਟ ਵਾਸਤੇ ਭਿਓਏ ਹੋਣ ਤਾਂ ਮੈਂ ਅੱਧੇ ਘੰਟੇ ਵਾਸਤੇ ਭਿਓਤੇ ਸੀ ਤੇ 1.5 ਕੱਪ ਜਿਹੜਾ ਜਿੰਨਾ ਪਾਣੀ ਮੈਂ ਇਹਦੇ ਵਿੱਚ ਐਡ ਕਰ ਦਿੱਤਾ ਹੈ। ਤੁਸੀਂ ਆਪਣੇ ਚੌਲਾਂ ਦੇ ਅਕੋਰਡਿੰਗਲੀ ਯੂਜ਼ ਕਰ ਸਕਦੇ ਹੋ ਪਾਣੀ ਜਿੰਨਾ ਤੁਹਾਡੇ ਚੌਲ ਪੀਂਦੇ ਨੇ। ਤੇ ਤੁਸੀਂ ਇਸ ਸਟੇਜ 'ਤੇ ਨਮਕ ਜਿਹੜਾ ਉਹ ਚੈੱਕ ਕਰ ਸਕਦੇ ਹੋ ਜਾਂ ਕੋਈ ਮਸਾਲੇ ਜਿਹੜੇ ਤੁਸੀਂ ਯੂਜ਼ ਕੀਤੇ ਨੇ ਉਹਨਾਂ ਦਾ ਵੀ ਟੇਸਟ ਵੇਖ ਸਕਦੇ ਹੋ। ਕੁਝ ਕਮ ਜ਼ਿਆਦਾ ਹੋਏ ਤਾਂ ਤੁਸੀਂ ਵਧਾ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਇੱਕ ਸੀਟੀ ਲਾਣੀ ਹੈ, ਉਸ ਤੋਂ ਜ਼ਿਆਦਾ ਸੀਟੀ ਨਹੀਂ ਲਾਣੀ ਕਿਉਂਕਿ ਛੋਲੇ ਜਿਹੜੇ ਨੇ ਉਹ ਪਹਿਲਾਂ ਹੀ ਕੁੱਕ ਹੋ ਚੁੱਕੇ ਨੇ ਤੇ ਚੌਲ ਜਿਹੜੇ ਨੇ ਉਹ ਹੁਣ ਕੁੱਕ ਹੋਣਗੇ ਇੱਕ ਸੀਟੀ ਵਿੱਚ। ਤੇ ਇੱਕ ਸੀਟੀ ਤੋਂ ਬਾਅਦ ਅਸੀਂ ਇਹਨੂੰ ਠੰਡਾ ਹੋਣ ਦੇਵਾਂਗੇ ਤੇ ਫਿਰ ਕੁੱਕਰ ਨੂੰ ਖੋਲਾਂਗੇ। ਤੇ ਮੈਂ ਤੁਹਾਨੂੰ ਇੱਕ ਸੀਟੀ ਲਾ ਕੇ ਫਿਰ ਵਿਖਾਨੀ ਆ।
ਇਸ ਤਰੀਕੇ ਨਾਲ ਜੇ ਤੁਸੀਂ ਪੁਲਾਓ ਬਣਾਓਗੇ ਤਾਂ ਤੁਹਾਡੀ ਫੈਮਿਲੀ ਨੂੰ ਬਹੁਤ ਜ਼ਿਆਦਾ ਪਸੰਦ ਆਣਗੇ। ਜੇ ਤੁਸੀਂ ਮੈਨੂੰ ਜ਼ਰੂਰ ਦੱਸਣਾ ਕਮੈਂਟ ਕਰਕੇ ਕਿ ਤੁਹਾਨੂੰ ਇਹ ਰੈਸਿਪੀ ਕਿਹੋ ਜਿਹੀ ਲੱਗੀ, ਤੇ ਮੈਨੂੰ ਇਹ ਵੀ ਦੱਸਣਾ ਕਿ ਕੌਣ-ਕੌਣ ਜਿਹੜਾ ਹੈ ਉਹ ਕਾਲੇ ਛੋਲਿਆਂ ਦਾ ਪੁਲਾਓ ਘਰ ਵਿੱਚ ਬਣਾਉਂਦਾ ਹੈ, ਤੇ ਮੈਨੂੰ ਜਾਣ ਕੇ ਬਹੁਤ ਜ਼ਿਆਦਾ ਖੁਸ਼ੀ ਹੋਏਗੀ। ਤੁਸੀਂ ਮੈਨੂੰ ਜ਼ਰੂਰ ਦੱਸਣਾ ਕਿ ਤੁਸੀਂ ਕਿੱਥੋਂ ਵੀਡੀਓ ਵੇਖ ਰਹੇ ਹੋ, ਮੈਂ ਤੁਹਾਡਾ ਨਾਂ ਜਿਹੜਾ ਹੈ ਉਹ ਵੀਡੀਓਜ਼ ਵਿੱਚ ਅਨਾਉਂਸ ਕਰਾਂਗੀ। ਤੇ ਹੁਣ ਇੱਕ ਸੀਟੀ ਆਉਣ ਤੋਂ ਬਾਅਦ ਇਹ ਪੂਰੀ ਤਰੀਕੇ ਨਾਲ ਠੰਡਾ ਹੋ ਚੁੱਕਿਆ ਹੈ ਤੇ ਹੁਣ ਕੰਡੇ ਨਾਲ ਅਸੀਂ ਇਹਨੂੰ ਖੜਾ ਲਾਂਗੇ। ਮੈਨੂੰ ਨਹੀਂ ਪਤਾ ਤੁਸੀਂ ਕਿਵੇਂ ਖੜਾਉਂਦੇ ਹੋ, ਬਟ ਮੈਂ ਇਸ ਤਰੀਕੇ ਨਾਲ ਕੰਡੇ ਨਾਲ ਇਹਨਾਂ ਨੂੰ ਅਲੱਗ-ਅਲੱਗ ਕਰ ਲੈਂਦੀ ਹਾਂ, ਜਿਸ ਤਰੀਕੇ ਨਾਲ ਜਿਹੜੇ ਨੇ ਬਹੁਤ ਹੀ ਖਿੜੇ ਖਿੜੇ ਚੌਲ ਬਣਨੇ ਨੇ। ਤੇ ਹੁਣ ਆਪਾਂ ਹਰਾ ਧਨੀਆ ਐਡ ਕਰ ਦਿੱਤਾ ਹੈ ਤੇ ਹੁਣ ਆਪਾਂ ਸਰਵ ਕਰ ਲਾਂਗੇ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ recipes ਪਸੰਦ ਆ ਰਹੀਆਂ ਨੇ। ਜੇ ਤੁਹਾਨੂੰ recipes ਪਸੰਦ ਆ ਰਹੀਆਂ ਨੇ ਤਾਂ ਵੀਡੀਓਜ਼ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓਜ਼ ਨੂੰ ਸਪੋਰਟ ਕਰਨ ਲਈ, ਮੇਰੇ ਚੈਨਲ ਨੂੰ ਸਪੋਰਟ ਕਰਨ ਲਈ। ਤੇ ਮੈਂ ਇਸੇ ਤਰੀਕੇ ਨਾਲ ਤੁਹਾਡੇ ਲਈ ਨਵੀਂ ਨਵੀਂ recipes ਲੈ ਕੇ ਆਉਂਦੀ ਰਵਾਂਗੀ। ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਵੀ ਇੰਜੋਏ ਕਰੋ ਆਪਣੀ ਫੈਮਿਲੀ ਦੇ ਨਾਲ, ਤੇ ਇਸ ਤਰੀਕੇ ਦੀ ਹੈਲਦੀ recipes ਤੇ ਟੇਸਟੀ recipes ਵੇਖਣ ਲਈ ਵੇਖਦੇ ਰਹੋ khanamanpasand punjabi. ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।